ਲਾ ਫਸ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera855 ਤੇ। ਬਾਕੀ ਬਈ ਗੰਨੇ ਦੀ ਲੱਗਿਆ ਵਾਹੀ ਕਰਨ ਹੁਣ, ਤੇ ਟਰੈਕਟਰ ਲਿਆਂਦਾ ਪਿਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ, ਪਤਲਾ ਪਤਲਾ ਲਾ ਕੇ ਹੀ ਵਾਹ ਦੇਣਾ ਸਾਰਾ ਹੀ ਗੰਨਾ। ਜਿਹੜੀ ਵੀ ਕੱਖ ਜਿਹਾ ਹੈਗਾ ਇਹ, ਨਾਲੇ ਉਹ ਜਮੀ ਵੀ ਆ ਨਾ, ਜਿਕਣਾ ਮੀਂਹ ਪੈ ਕੇ ਪਰਤ ਜਿਹੀ ਬਣੀ ਵੀ ਆ, ਉਹ ਪੱਟ ਜਿਹੀ ਹੋ ਜਾਊਗੀ, ਗੰਨਾ ਜੰਮਿਆ ਆਊਗਾ ਫਿਰ ਵਧੀਆ। ਤੇ ਤਾਂ ਹੁਣ ਵਾਹੁਣ ਲੱਗੇ ਆ, ਬਾਕੀ ਤੁਹਾਨੂੰ ਦਿਖਾਉਂਦੇ ਆ।
ਬਾਕੀ ਬਈ ਆਪਾਂ ਹੁਣ ਵਾਹਤਾ ਰੂਟਾਵੇਟਰ ਨਾਲ ਤੇ ਗੰਨੇ ਵਾਲਾ ਖੇਤ, ਤੇ ਬਾਲਟੀਆਂ ਨਾਲ ਪਾਣੀ ਪੈ ਰਿਹਾ। ਹੁਣ ਇੱਧਰ ਤਿੰਨ ਚਾਰ ਲਾਈਨਾਂ 'ਚ ਬਾਲਟੀਆਂ ਨਾਲ ਪਾਉਂਦਾ ਹੁੰਦਾ ਡੇਲੀ, ਤੇ ਬਾਕੀ ਇੱਧਰ ਪਾਈਪ ਨਾਲ ਪੈ ਜਾਂਦਾ ਆਹ ਸਾਰੇ ਏਰੀਏ 'ਚ। ਹੁਣ ਮੋਟਰਾਂ ਦੀ ਵੀ ਲਾਈਟ ਭੱਜ ਗਈ ਇੱਧਰ, ਮੈਂ ਤਾਂ ਨਹੀਂ ਪਾਉਂਦਾ, ਫਿਰ ਕਈ ਵਾਰ ਨਾ ਜ਼ਿਆਦਾ ਪਾਣੀ ਪੈ ਜਾਂਦਾ, ਫਿਰ ਇੱਧਰ ਸਾਈਡ ਗਿੱਲੀ ਹੋਈ ਜਾਂਦੀ ਆ, ਤਾਂ ਕਰਕੇ। ਬਾਕੀ ਬਹੁਤ ਸੋਹਣੀ ਵਾਹੀ ਹੋਈ ਆ ਹੁਣ, ਮਿੱਟੀ ਪੈਰਾਂ ਨਾਲ ਪਾਈ ਦਾ ਫਾਇਦਾ ਹੋ ਗਿਆ। ਤੇ ਇੱਕਣਾ ਇੱਕ ਅੱਧੀ ਵੱਛੀ ਕਿਤੇ ਉੱਠੀ ਆ, ਉਹ ਆਪਾਂ ਨਾਲ ਦੀ ਨਾਲ ਹੁਣ ਘੁੰਮ ਕੇ ਵਿੱਚ ਦੱਬੀ ਜਾਣੀ। ਕੋਈ ਹੋਵਾ ਵੈਸੇ ਤਕਰੀਬਨ ਇੱਕ ਲਾਈਨ 'ਚ ਇੱਕ ਦੋ ਵੱਛੀਆਂ ਹੀ ਹੋਣਗੀਆਂ। ਬਾਕੀ ਹੁਣ ਬਾਲਟੀਆਂ ਨਾਲ ਚੱਲ ਰਿਹਾ ਕੰਮ। ਪਾਣੀ ਪਤਾ ਨਹੀਂ ਕਿਆ ਚੱਕਰ ਹੋਇਆ, ਉਹਨਾਂ ਨੇ ਤਾਰ ਹਿਲਾਤੀ ਤੀ, ਟੁੱਲੂ ਪੰਪ ਹੁਣ ਘੱਟ ਚੱਕਦਾ, ਹਵਾ ਜੀ ਬਣੀ ਜਾਂਦੀ ਹੈ ਵਿੱਚ। ਤੇ ਬਾਕੀ ਚਲੋ ਜਾਨੂੰ ਆਰਾਮ ਗੈਲ ਪਾਈ ਜਾਣਾ ਆਪਾਂ ਨੇ। ਬੂਟੇ ਬਈ ਵੈਸੇ ਤਕਰੀਬਨ ਜਿਹੜੇ ਸੁੱਕੇ ਵੀ ਤੇ ਨਾ, ਉਹ ਥੱਲੇ ਦੇ ਚੱਲ ਪਏ। ਤੇ ਤਾਂ ਕਰਕੇ ਆਪਾਂ ਹੁਣ ਪੂਰੀ ਜਾਨ ਲਾਈ ਪਈ ਆ ਵੀ ਬੂਟੇ ਹਰੇ ਹੋ ਜਾਣ। ਹੁਣ ਲੇਟ ਹੋਏ ਵੀ ਆ ਤਾਂ ਵੀ ਕਾਮਯਾਬ ਕਰ ਦੇਣੇ ਔਖੇ ਸੌਖੇ। ਹੱਦ 10 ਕੁ ਬੂਟੇ ਤਾਂ ਸੁੱਕਣਗੇ ਹੀ। ਇੰਨੀ ਕੁ ਦੀ ਉਮੀਦ ਆ, ਵੱਧ ਨਾ ਬਸ ਸੁੱਕਣ। 10 ਕੁ ਬੂਟੇ ਸੁੱਕ ਗਏ, ਕੋਈ ਚੱਕਰ ਨਹੀਂ ਹੈਗਾ। ਜਿਵੇਂ ਹੁਣ ਆਹ ਲਾਈਨ 'ਚ ਇਹਦੇ ਇੱਕ ਦੋ ਦੇ ਤਾਂ ਥੱਲੇ ਤੇ ਚੱਲ ਪਏ ਪੱਤੇ, ਬਾਕੀ ਥੱਲੇ ਤੇ ਹਜੇ ਨਿਕਲ ਰਹੇ ਨੇ। ਆਹ ਦੇਖੋ, ਇਹ ਉੱਪਰਲੀ ਸਾਈਡ ਤੇ ਬਸ ਸੁੱਕੇ ਵੀ ਆ, ਇਹਦੇ ਵੀ ਥੱਲੇ ਚੱਲ ਪਏ। ਆਹ ਤਾਂ ਠੀਕ ਆ। ਤੇ ਉਹ ਪਰਲੀ ਸਾਈਡ ਹੁਣ ਆਪਾਂ ਨੇ ਫਿਰ ਗੰਨੇ ਵਾਲੇ ਉਹਦੇ ਨਾਲ ਸਿਆੜ ਕੱਢ ਦੇਣੇ। ਸਿਆੜ ਕੱਢ ਕੇ ਫਿਰ ਆਪਾਂ ਨੇ ਉਹ ਬੀਜ ਦੇਣਾ ਉਹਦੇ ਵਿੱਚ। ਉਹ ਪਰਲੀ ਸਾਈਡ ਜੋ ਜੋ ਚੀਜ਼ਾਂ ਲਾਉਣੀਆਂ ਹੋਈਆਂ ਉਹ ਲਾ ਦਾਂਗੇ ਰਸਤੇ 'ਚ, ਜਿਹੜੀਆਂ ਛੇਤੀ ਵੱਢ ਹੋ ਜਾਣ, ਫਿਰ ਰਸਤੇ ਦੀ ਆਪਾਂ ਨੂੰ ਲੋੜ ਪੈਣੀ ਹੈ। ਤੇ ਸਰ੍ਹੋਂ ਨੂੰ ਵੀ ਬਾਈ ਕਿਹਾ ਉਹਨਾਂ ਨੂੰ, ਹੁਣ 2 ਦਿਨ ਕਹਿੰਦੇ ਆ ਉਹ, ਕੱਲ੍ਹ ਉਹਨਾਂ ਨੇ ਸਰ੍ਹੋਂ ਕੱਢਣੀ ਆ, ਫਿਰ ਉਹਦੇ ਬਾਅਦ ਕਹਿੰਦੇ ਵੱਢ ਦੇਣੀ ਅਸੀਂ। ਤੇ ਉਹਦੇ ਬਾਅਦ ਬਾਕੀ ਆਪਾਂ ਨੇ ਉਹ ਪੱਤੀ ਇਕੱਠੀ ਕਰਕੇ ਹੁਣ ਢੇਰ ਲਾ ਲੈਣਾ, ਉਹਦਾ ਰੇਹ ਬਣਾਵਾਂਗੇ ਪੱਤੀ ਦਾ, ਇੱਕ ਖੂੰਜੇ ਲਾ ਦੇਣੇ ਆਪਾਂ ਨੇ। ਉੱਧਰੋਂ ਆਹ ਬੂਟੀ ਬਾਟੀ ਆ ਜਿਹੜੀ, ਉਹਦੀ ਹੁਣ ਫਿਰ ਕੱਢ ਕੇ ਇਹ ਤਾਂ ਬਾਹਰੇ ਸਿੱਟਣੀ ਪੈਣੀ ਹੈ, ਇਹਦੇ 'ਚ ਹੋ ਵੀ ਬਹੁਤ ਗਈ।
ਬਾਕੀ ਪੈਪ ਨਾਲ ਤਾਂ ਕੰਮ ਲੋਟ ਆ, ਪੈਪ ਨਾਲ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, ਗਿੱਲੇ ਹੋਈ ਜਾਂਦੇ ਆ ਫਿਰ। ਬਸ 5 ਕੁ ਦਿਨ ਹੋਰ ਲਗਾਤਾਰ ਪੈ ਗਿਆ, ਬੂਟੇ ਚੱਲ ਪੈਣੇ ਸਾਰੇ ਹੀ। ਤੇ ਜਿਹੜੇ ਸੁੱਕੇ ਵੀ ਤੇ ਉਹ ਚਲਾ ਲਏ ਆਪਾਂ ਨੇ, ਬਾਕੀ ਹੁਣ ਜਿਹੜੇ ਹੈਗੇ ਆ ਉਹ ਚੱਲ ਲੈਣਗੇ ਹੋਰ। ਬਾਕੀ ਅੱਧੇ ਤੱਕ ਆਪਾਂ ਊਂ ਗਿੱਲੀ ਕਰ ਦਿੰਦੇ ਛਿਟੀ ਨੂੰ, ਨਰਮਾਈ ਜਿਹੀ ਰਹਿੰਦੀ ਆ ਫਿਰ, ਗਿੱਲੇ 'ਚ ਪੱਤਾ ਆਪਣੇ ਆਪ ਚੱਲ ਪੈਂਦਾ। ਆਹ ਦੇਖੋ, ਪੱਤੇ ਹਰੇ ਹੋ ਕੇ ਫੇਰ ਸੁੱਕੀਆਂ ਛਿਟੀਆਂ। ਆਹ ਸੁੱਕਣ ਲੱਗਿਆ ਪੱਤਾ। ਬਾਕੀ ਜਿਹੜੇ 'ਚ ਹੁਣ ਪੈ ਗਿਆ ਪਾ ਦੇਣਾ, ਬਾਕੀ ਸਵੇਰੇ ਪਾਵਾਂਗੇ, ਕਿਉਂਕਿ ਜਿੰਨਾ ਵਿੱਚ ਬੱਚੇ 'ਚ ਹੈਗਾ ਪਾਣੀ ਉਹ ਲਾ ਦੇਣਾ। ਸਵੇਰੇ ਲਾਈਟ ਆਉਣੀ ਆ, ਫਿਰ ਆਪਾਂ ਉਹ ਹਿਸਾਬ ਨਾਲ ਪਾ ਦਾਂਗੇ। ਲਓ ਵੀ ਦਲਵੀਰ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ।
ਹਾਂ, ਲੋਟ ਆ ਹੁਣ ਗੰਨੇ ਵਾਲਾ?
ਹੁਣ ਵਧੀਆ ਬਣ ਗਿਆ ਨਾ।
ਹੁਣ ਕਸਰ ਮਸਰ?
ਨਾ ਨਾ, ਹੁਣ ਮੈਂ ਰਾੜਾ ਜਿਹਾ ਲੱਗਣ ਦੇ।
ਆਹੋ, ਹੁਣ ਤਾਂ ਗਰਮੈਸ਼ ਨਾਲੇ ਨਿਕਲਣਾ ਗੰਨੇ ਨੇ ਤਾਂ।
ਮੈਂ ਦੇਖ ਲੈ ਮਹੀਨਾ ਹੋ ਗਿਆ ਬੀਜੇ ਨੂੰ, ਪਾਣੀ ਨੀ ਲਾਇਆ ਤੱਕ।
ਆਹੋ, ਗੰਨਾ ਜੰਮਿਆ ਵੀ ਤੇਰਾ ਬਹੁਤ ਵਧੀਆ।
ਗੰਨਾ ਦੇਖੀ ਜਾਣਾ ਜੰਮਿਆ।
ਤੇ ਤਵੀਆਂ ਐਨ ਲੋਟ ਟਾਈਮ ਸਿਰ ਵੱਜੀਆਂ।
ਹਾਂ, ਹਜੇ ਵੀ ਮੈਂ ਲਾਉਣਾ ਨਹੀਂ, 10 ਦਿਨ ਮੈਂ ਹਜੇ ਲਾਉਣਾ ਨਹੀਂ ਪਾਣੀ ਉਹਨੂੰ ਹੋਰ।
ਨਾ ਲਾਈ ਨਾ ਰਾੜੇ ਜੇ ਦਾ, ਇਹ ਗਰਮੈਸ਼ ਚ ਤਾਂ ਇਹ ਜੰਮਦਾ ਯਾਰ।
ਇਹ ਆਪਾਂ ਕਹੀ ਜਾਂਦੇ ਆ ਗੰਨੇ ਨੂੰ ਇੰਨਾ ਪਾਣੀ ਪੂਣੀ ਦੀ ਲੋੜ ਨਹੀਂ, ਇਹ ਜੰਮਦਾ ਏ।
ਨਹੀਂ, ਇਹ ਜੰਮਦਾ ਹੀ ਇੱਕਣ, ਠੰਡ 'ਚ ਨਹੀਂ ਜੰਮਦਾ।
ਇਹ ਗਰਮੈਸ਼ ਚ ਜੰਮਣਾ, ਇਹ ਠੰਡ ਚ ਨਹੀਂ ਜੰਮਣਾ। ਹੁਣ ਜੱਗੇਰਾ ਨੇ ਸਾਤੇ ਮੈਂ ਕਹਿੰਦਾ ਹਫ਼ਤੇ ਕੇ ਬਾਅਦ ਹੀ ਬੀਜਿਆ ਹੋਇਆ ਗੰਨਾ, ਇਹ ਇਹਨਾਂ ਨੂੰ ਪਾਣੀ ਲਾਉਣਾ ਪੈ ਗਿਆ ਛਟੀਆਂ ਕਰਕੇ।
ਹਾਂ, ਹਫ਼ਤੇ ਬਾਅਦ। ਹਾਂ, ਠੰਡਾ ਪੈ ਗਿਆ।
ਇਹ ਇਹਨਾਂ ਦਾ ਦਿਲ ਕੁਛ ਜੰਮੀ ਨਹੀਂ, ਠੰਡਾ ਫਿਰ ਗੰਨਾ ਠੰਡਾ ਪੈ ਜਾਂਦਾ ਹੋਰ ਐਡਾ ਕੋਈ ਨਹੀਂ।
ਬਾਕੀ ਇੱਕ ਇਹਦਾ ਰੂਟਾਵੇਟਰ ਵੀ ਲੇਟ ਕਰਤਾ ਇਹਨਾਂ ਨੇ।
ਹਾਂ, ਰੂਟਾਵੀਟਰ ਥੋੜਾ ਚੜਾ ਲਿਆ ਇਹਨਾਂ ਨੇ।
ਮੇਰੇ ਤਾਂ ਯਾਰ ਗਿੱਲ ਬਹੁਤ ਹੀ ਨਾ, ਉਹਦੇ ਕਰਕੇ ਮੇਰੇ ਤਾਂ ਵੱਜਣਾ ਨਹੀਂ ਤਾਂ ਰੂਟਾਵੇਟਰ, ਮੈਂ ਤਾਂ ਕਿੱਦਣ ਦਾ ਦੇਖਦਾ।
ਫਿਰ ਤਾਂ ਠੀਕ ਆ ਕੰਮ, ਤੂੰ ਤਾਂ ਇਹ ਕੁਛ ਨਾ ਕਰੀ ਇਹਨੂੰ, ਬਸ ਪਿਆ ਰਹਿਣ ਦੇ।
ਹੁਣ ਤਾਂ ਕੁਛ ਨਹੀਂ ਛੇੜਨਾ ਬਸ, ਹੁਣ ਤਾਂ ਇਹਦੇ।
ਬਾਕੀ ਬਾਈ ਜਿਹੜਾ ਟਾਈਮ ਦਾ ਗੰਨਾ ਇਹਨੇ ਇੰਨਾ ਨਜ਼ਾਰਾ ਲਿਆਂਦਾ ਹੋਇਆ, ਸਾਹਿਬ ਤਾਂ ਕੱਖ ਨਹੀਂ ਹੈਗਾ, ਧਾਨੇ ਜੰਮੇ ਹੋਏ ਆ।
ਹਾਂ, ਆ ਧਾਨੇ, ਇਹ 'ਚ ਵੀ ਧਾਨੇ ਤੇ, ਇਹ 'ਚ ਕਿਹੜਾ ਕੱਖ ਦਾ ਬਹੁਤਾ।
ਹਾਂ, ਇਹ ਗੁੱਡੀ ਆ ਉਰੇ ਭੈਣ ਚੋਦ, ਸਰੋਂ ਵਾਲੇ ਨੂੰ।
ਸਰੋਂ ਵਾਲੇ ਤਾਂ ਪਰ ਉਹ ਗਡਾਈ ਬਹੁਤ ਮੰਗਦੇ ਆ ਸਰੋਂ ਵਾਲਾ।
ਹਾਂ, ਊਂ ਵੀ ਉਹਦਾ ਦਮ ਜਿਹਾ ਟੁੱਟ ਲੈਂਦਾ ਯਾਰ।
ਹੈਂ, ਜ਼ੋਰ ਮਾਰ ਲੈਂਦੀ ਪਹਿਲਾਂ ਹੀ ਸਰੋਂ।
ਹਾਂ, ਆ ਹੁਣ ਦੇਖ ਲੈ ਤੂੰ ਬਈ ਸਾਲਾ, ਮੈਂ ਕਹਿੰਦਾ ਉਹਨੇ ਮਹੀਨੇ ਚ ਧਰਤੀ ਲੁਕੋ ਜਾਣੀ।
ਹੂੰ,
ਐ ਸਾਰਾ ਹੋ ਨਿਕਲਿਆ ਆ ਹੁਣ ਉਹਨੇ ਐ ਤਿੱਕੜਨਾ।
ਪੂਰ ਤਿੱਕੜਨਾ ਉਹਨੇ। ਬਾਕੀ ਥੱਲੇ ਦੇ ਗੱਗੇ ਨਾਲ ਵੀ ਦੇਖਿਆ ਮੈਂ, ਥੱਲੇ ਦੇ ਅਲੱਗ ਅਲੱਗ ਜੰਮ ਰਹੇ ਆ ਅਜੇ ਵੀ।
ਬਸ ਬਸ, ਇਹ ਬਾਈ ਗੰਨਾ ਸਾਂਭਣਾ ਸੌਖਾ ਏ, ਇਹ ਥੋੜਾ ਜਿਹਾ ਮਿਹਨਤ ਬਹੁਤ ਮੰਗਦਾ ਏ।
ਸਾਂਭਣਾ ਸੌਖਾ, ਮਿਹਨਤ ਸੰਭਾਲ ਜ਼ਿਆਦਾ ਮੰਗਦਾ ਵਾਲਾ।
ਹਾਂ,
ਪਰ ਫਿਰ ਵੀ ਮੇਰਾ 300 ਪਲੱਸ ਗੰਨਾ ਹੋਏਗਾ ਕਿੱਲੇ ਦੇ ਹਿਸਾਬ ਨਾਲ।
ਇਹਦਾ ਮੇਰੇ ਤਾਂ ਬਾਈ 270 ਹੋਇਆ,
ਹਾਂ, ਆ ਮੇਰੀ ਹੁਣ 420 25 ਭਰੀ ਲੱਦ ਕੇ ਭੇਜੀ ਕੱਲ।
270 ਹੋਇਆ ਮੇਰੇ ਤਾਂ ਬੂਟਿਆਂ ਵਾਲੇ ਕਿੱਲੇ ਚੋਂ।
ਅੱਛਾ,
ਹਾਂ, ਊਂ ਜੇ ਰੜੇ ਚ ਹੁੰਦਾ 350 ਹੋ ਜਾਂਦਾ, ਹੋਰ ਕਿੰਨਾ ਕੁ ਹੋਣਾ।
ਨਾ ਮੇਰੇ ਇੰਨੇ ਕੁ ਤਾਂ ਹੈਗਾ 350 ਦੀ ਐਵਰੇਜ। ਬਾਕੀ ਬੂਟਿਆਂ ਦਾ ਹੁਣ ਕਿਵੇਂ ਹੋ ਜੂ ਤਿਆਰ ਕਿ ਨਹੀਂ ਇਹ ਆਲੇ?
ਕਿਹੜੇ ਬਾਈ ਕਿਆ ਕਹਿ ਦਈਏ ਯਾਰ, ਵਿੱਚੇ ਸਾਲੇ ਸੁੱਕ ਕੇ ਦੁਬਾਰਾ ਹਰੇ ਹੋਈ ਜਾਂਦੇ।
50% ਚਾਂਸ ਆ। ਹੈਂ,
ਉਹ ਵਿੱਚੇ ਸੁੱਕ ਕੇ ਸਾਲੇ ਦੁਬਾਰਾ ਹਰੇ ਹੋਈ ਜਾਂਦੇ ਆ, ਉਹ ਉੱਪਰ ਸੁੱਕੇ ਹੋਏ ਥੱਲੇ ਹਰੇ ਪਏ ਆ।
ਉਹੀ ਤਾਂ ਇਹ ਪਾਣੀ ਕਰਕੇ ਆ ਨਾ ਹੋਇਆ ਪਿਆ, ਪਾਣੀ ਨੇ ਬਚਾਈ ਜਾਂਦਾ ਥੱਲੇ ਦੇ ਨਮੀ
ਗਾਂ ਨੂੰ ਕਿਆ ਤਜਰਬਾ ਆ ਵੀ ਬੂਟੇ ਤੇ ਨਹੀਂ, ਜਿਹਦੇ ਟਾਈਮ ਲਾਉਣੇ ਆ ਇਹਨੂੰ ਸਾਰੇ ਨੂੰ ਡੁਬੋ,
ਟਾਈਮ।
ਕਿਹਨੂੰ? ਹਾਂ, ਪੱਤਾ ਨਾ ਨਿਕਲਣ ਦੋ, ਪੱਤਾ ਹੀ ਮਾਰਦਾ।
ਅਰੇ ਪੱਤਾ ਨਾ ਨਿਕਲਣ ਦੋ। ਬਾਜੀ ਬਸ ਉਹ ਬਲ ਪਿਆ ਵਾ ਤਾਂ ਹੀ ਪਾਣੀ ਘੱਟ ਆਉਂਦਾ।
ਨਹੀਂ, ਪਾਣੀ ਤਾਂ ਊਂ ਵੀ ਘੱਟੇ ਉੱਧਰ ਦੇ, ਉਹਨਾਂ ਨੇ ਯਾਰ ਫਲਾਤਾ ਉੱਥੇ।
ਅੱਛਾ।
ਪਾਣੀ ਘੱਟ ਗਿਆ। ਮੈਂ ਚੱਲ ਥੋੜਾ ਥੋੜਾ ਆਈ ਜਾਵੇ, ਨਾਲੇ ਚਬੱਚਾ ਨਹੀਂ ਖਾਲੀ ਹੋਊਗਾ। ਚਬੱਚੇ ਤਿੰਨ ਲਾਤੇ ਕੱਲ ਮੈਂ।
ਆਹੋ, ਚਲੋ ਚਾਹੇ ਵੀ ਕਿੱਡਾ ਕਾ ਉਹੀ ਦੇਖਣੇ ਲੱਗੀ ਜਾਂਦਾ।
ਨਾ ਡੂੰਘਾ ਹੈਗਾ ਥੱਲੇ ਨੂੰ।
ਉਹ ਖਚਾਈ ਬਹੁਤ ਆ।
ਖਿਚਾਈ ਬਹੁਤ ਕਰਦਾ ਟੁੱਲੂ ਪੰਪ, ਅੱਧਾ ਡੁੱਲੀ ਹੋ ਜਾਂਦਾ ਹੁਣ।
ਨਾ ਰੋਜ਼ ਪਾਣੀ ਪਾਉਣਾ ਹੁਣ ਤੂੰ?
ਹਾਂ, ਡੇਲੀ ਪੈਂਦਾ।
ਚੱਲ ਤੋਰ ਲੈ, ਤੁਰਦੇ ਆ।
ਹੁਣ ਜ਼ੋਰ ਤਾਂ ਪੂਰਾ ਮਾਰਿਆ ਬਾਕੀ ਭਾਈ।
ਜੱਗੇ ਰਾਂ ਦੇ ਵੀ ਸੁੱਕ ਗਏ ਕਾਸੇ ਨਾ ਵਿੱਚ।
ਦੇਖੋ ਲੱਗੇ ਇਹਨਾਂ ਦੇ ਵੀ ਸੁੱਕ ਗਏ, ਪਰ ਇਹਨਾਂ ਦੇ ਆਏ ਆ ਵੀ ਬਿਨਾਂ ਪਾਣੀ ਤੇ ਹੀ ਹਰੇ ਹੋ ਗਏ। ਮੈਨੂੰ ਉਮੀਦ ਨਹੀਂ ਤੀ ਇਹਨਾਂ ਦੇ, ਕਿਉਂਕਿ ਇਹਦਾ ਪੱਤਾ ਨਹੀਂ ਤਾਂ ਯਾਰ ਬਰਾਬਰ ਲਿਆਂਦੇ ਨਾਲੇ ਇਹਨਾਂ ਦੇ।
ਪੱਤਾ ਨਹੀਂ ਤਾਂ ਇਹਨਾਂ ਦੇ। ਉਹ ਫਿਰ ਤੈਨੂੰ ਉਹੀ ਸੀ ਨਾ ਪੱਤੇ ਦਾ ਸੀ।
ਇਹਨਾਂ ਨੇ ਪਾਣੀ 'ਚ ਰੱਖੇ ਪਏ ਤੇ ਆਇਓ ਸਿੱਧੇ ਉਰੇ 'ਚ ਬੱਚੇ ਤੇ ਖੜੇ ਮੇਰੇ ਘਰਾਂ ਪਏ ਤੇ।
ਉਹ ਸਾਲਿਆਂ ਨੂੰ ਧੁੱਪੇ ਨੀ ਲੱਗਦੀ ਹੋਣੀ ਇਹਨਾਂ ਨੂੰ।
ਇਹ ਪਤਾ ਕਿਆ ਚੱਕਰ? ਨਹੀਂ ਨਹੀਂ, ਮੇਰੇ ਉੱਥੇ ਹੈਗੀ ਆ ਮਿੱਟੀ ਲੱਗ ਗਈ ਇਹਦੇ ਪੈਰਾਂ ਨੂੰ। ਇਹ ਹੈਗਾ ਪੱਕਾ ਥੱਲੇ, ਮਿੱਟੀ ਉਹ ਕਰਾਉਂਦੀ, ਜੜ ਫੜਾਉਂਦੀ ਆ।
ਆਹ ਫਰਸ਼ 'ਚ ਪਏ ਤੇ। ਆਹੋ ਵਧੀਆ।
ਬਾਕੀ ਸਰੋਂ ਵਢਾ ਦੇਵਾਂ ਨਾ 2 ਕੁ ਦਿਨ ਤੱਕ।
ਵਢਾ ਦੇ ਵਢਾ ਦੇ, ਹੁਣ ਤਾਂ ਹੋਏ ਗਈ।
ਇਹ ਵੀ ਐ ਰੰਗ ਬਦਲ ਗਏ ਹੁਣ ਤਾਂ। ਬਾਕੀ ਆਹ ਦੇਖ ਲੈ, ਬੂਟਾ ਇੱਕ ਨਹੀਂ ਸੁੱਕਿਆ ਇਹਦੇ 'ਚ। ਟਾਈਮ
ਟਾਈਮ ਤੁਹਾਨੂੰ ਤਾਂ ਹੀ ਤਾਂ ਕਹਿੰਦੇ ਵੀ ਟਾਈਮ ਆ ਜਿਹੜਾ, ਹਰੇਕ ਚੀਜ਼ ਦਾ ਟਾਈਮ ਹੁੰਦਾ।
ਟਾਈਮ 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 ਹੀ ਆ।
ਪਰ ਆ ਗੰਨਾ ਦੇਖ ਲਈ ਤੂੰ ਕਿੱਥੇ ਜਾਣਾ ਉਹ ਨਾਲ।
ਕਿਹਦੇ ਨਾਲ? ਹਾਂ, ਉਹਦਾ ਵੀ ਫਰਕ ਪੈਣਾ। ਚੱਲ ਨਾਲੇ ਟਾਈਮ ਟਾਈਮ ਵਾਲਾ ਹੀ ਤਾਂ ਯਾਰ, ਉਹ ਜਿਹੜਾ ਮੇਰੇ ਉੱਥੇ ਨਹੀਂ ਤਾਂ ਉਹਦੇ ਕਰਕੇ ਗੰਨਾ ਦੇਖਤਾ ਸਹੀ ਕਿਹੋ ਜਿਹਾ ਹੋਇਆ ਪਤਾ, ਉਹ ਮੂਡਾ ਵੀ ਦੇਖ ਲੈ ਕਿਹੋ ਜਿਹਾ ਹੋਇਆ।
ਹਾਂ, ਇਹਨੇ ਹੁਣ ਸਿੱਧਾ ਹੀ ਨਿਕਲਣਾ। ਇਹਦਾ ਉਹ ਕੰਮ ਹੋ ਜਾਂਦਾ ਸਾਹਿਬ ਜੀ ਤਾਂ ਆਪਣਾ ਵੀ ਆਪਣੇ ਫਰਿੱਜ 'ਚ ਲਾਇਆ ਹੋਇਆ ਬੀਜ, ਠੰਡਾ ਰਹਿਣਾ ਉਹਨੇ 2-3 ਮਹੀਨੇ।
ਹੈਂ, ਫਰਿੱਜ 'ਚ ਲਾਇਆ ਹੋਇਆ। ਹਾਂ, ਉਹ 'ਚ ਆਏ ਆ ਨਾ ਵੀ 5-10% ਤਾਂ ਪੂਰੀਆਂ ਖਤਮ ਹੋ ਜਾਂਦੀਆਂ ਠੰਡੀਆਂ
ਖਤਮ ਹੋ ਜਾਂਦੀਆਂ। ਸਿਆਲ 'ਚ ਮੀਂਹ ਵੀ ਪੈਂਦੇ, ਸਭ ਕੁਝ ਹੁੰਦਾ, ਆਪਾਂ ਪਾਣੀ ਵੀ ਲਾਉਨੇ ਆ।
ਠੰਡੀਆਂ ਹੋ ਕੇ। ਆ ਵੀ ਯਾਰ ਆ ਗੰਨਾ ਪੂਰਾ ਚੱਲਿਆ ਪਿਆ ਤਾਂ ਹੁਣ ਆਹ ਵਾਲਾ ਮੇਰਾ।
ਆਹ ਹਾਂ,
ਹਾਂ, ਥੱਲੇ ਤੇ ਇਹਦਾ ਇਹਦੇ ਕਰਕੇ ਬੱਟਾਂ ਕਰਕੇ ਨਹੀਂ ਦਿਖਦਾ ਤਾਂ, ਹੁਣ ਜਾਂ ਬਾਹਰ ਜਾ ਦੇਖਿਆ ਮੈਂ।
ਇਹਦਾ ਗਾਂ ਤੇ ਆਇਓ ਕਰੇ ਜੇ ਸੁੱਕਾ ਖੇਤ ਆ, ਪਰ ਅੱਬਲ ਮਾ ਲੋੜ ਹੀ ਨਹੀਂ ਪਾਣੀ ਲਾਉਣ ਦੀ ਗੰਨੇ ਨੂੰ ਬੀਜ ਕੇ।
ਹਾਂ, ਉਹ ਬੂਟਿਆਂ ਕਰਕੇ ਲਾਉਣਾ ਪੈ ਗਿਆ ਮੈਨੂੰ ਤਾਂ।
ਹਾਂ ਨਾ, ਉਹ ਰੜੇ 'ਚ ਕਹਿਣਾ ਹੈ।
ਹਾਂ,
ਮੈਂ ਕਹਿੰਦਾ ਸਾਨੂੰ ਬਥੇਰੇ ਕਹੀ ਕਿ ਤੁਸੀਂ ਗੰਨਾ, ਅਸੀਂ ਕਹਿੰਦਾ ਰਹਿਣ ਦੇ, ਦੇਖੀ ਜਾਊਗੀ।
ਸੁੱਕਾ ਹੀ ਚੱਲਣ ਦੇ।
ਹਾਂ, ਉਹ ਬਹੁਤ ਵਧੀਆ ਜੰਮਿਆ ਪਿਆ।
ਹੂੰ, ਇਹੀ ਚੱਕਰ ਆ।
ਬਾਕੀ ਕਣਕ ਕੁਣਕ ਦੇਖ ਲਾ, ਲੇਟ ਹੀ ਹੋ ਗਈ ਐਤਕੀ।
ਆਹੋ ਮੈਂ ਇਹਨੇ ਕੁਝ ਨਹੀਂ ਪਤਾ, 10 ਤਰੀਕ ਤੱਕ ਲੱਗ ਜਾਊ।
ਨਹੀਂ ਵੀ 6 ਤਰੀਕ ਨੂੰ ਮੈਂ ਵਢਾ ਲਈ ਤੀ, 11 ਤਰੀਕ ਨੂੰ ਮੈਂ ਆਰਸੀਬੀ ਤੇ ਕਢਾਈ ਤੀ।
ਪਿਛਲੀ ਵਾਰੀ ਕਿਹੜੀ ਉਹ ਬੂਟਿਆਂ ਵਾਲੀ
ਹਾਂ ਲੈ ਰੜੇ ਚ ਆਹ ਵਾਲੀ ਥ੍ਰੈਸ਼ਰ ਤੇ ਮੈਂ 11 ਤਰੀਕ ਨੂੰ ਕਢਾ ਲਈ ਤੀ।
ਕਿਹੜੀ? ਹਾਂ, ਜਾਂ ਥ੍ਰੈਸ਼ਰ ਨਾ।
ਇਹ ਸਾਲੀ ਐਤਕੀ ਮੈਨੂੰ ਐ ਲੱਗਦਾ ਵੀ ਇਹ 15 ਦੇ ਪਹਿਲਾਂ ਵੱਢ ਵੀ ਹੋ ਜੂਗੀ।
ਹਾਂ ਹਾਂ, ਔਖਾ ਲੱਗਦਾ ਆਦਾ ਕੰਮ। ਬਾਕੀ ਮੇਰੇ ਨਹੀਂ ਪਾਣੀ ਦਾ ਉਨਾ ਕਿ ਆਉਣਾ ਮੇਰੇ ਉੱਧਰ ਆਜੂ 10 ਤਰੀਕ ਨੂੰ, 10 ਤਰੀਕ ਨੂੰ।
ਆਹ ਵਾਲਾ ਹੈ ਆਜੂ।
ਹਾਂ,
ਵਧੀਆ ਵਧੀਆ, ਆਹ ਵਢਾ ਦੇ ਸਾਹਿਬ ਯਾਰ,
ਕਿਆ ਸਰੋਂ ਇਹਨਾਂ ਨੇ ਕੱਲ੍ਹ ਜੋਸੇ ਬਾਬੇ ਕੱਢਣੀ, ਸਭ ਤੋਂ ਪਹਿਲਾਂ ਵੱਢੀ ਵੀ ਆ ਉਹਦੀ, ਉਹਦੇ 5-6 ਕਿੱਲੇ ਆ।
ਆਓ ਕਢਾ ਕੇ ਵਢਾ ਦੇ।
ਹਾਂ, ਇਹਨਾਂ ਨੂੰ ਕਿਹਾ ਮੈਂ ਕੱਟ ਦੋ, ਉਹਦੇ ਬਾਅਦ ਇਹਦੀ ਵੱਢਣਾ, ਫਿਰ ਗੰਜਾਂ ਨੂੰ ਗੰਨੇ ਨੂੰ ਪੱਤੀ ਪੁੱਤੀ ਚੱਕ ਦੇਵਾਂ।
ਉਹ ਤਾਂ ਹੋ ਗਈ ਪੂਰੀ ਪੂਰੀ ਜੀ ਤਾਂ ਹੋ ਗਈ, ਵਾਹੀ ਹੁੰਦਾ ਏ।
ਹਾਂ, ਆ ਇੰਨਾ ਕੇ ਆ ਬਸ, ਨਾਲੇ ਫਿਰ ਝੜਦੀ ਨਹੀਂ ਹੈਗੀ।
ਫਿਰ ਉਹ ਵੀ ਆ।
ਇਹਨਾਂ ਨੂੰ ਐਂ ਕਰੀ ਬਣਾ ਕੇ ਜੇ ਸਾਲੀ ਪੂਲੀਆਂ ਬੰਨ ਹੋਵੇ ਫਿਰ ਲੋਟ ਆ।
ਹੈਂ, ਪੂਲੀਆਂ ਵਾਲਾ ਸਭ ਤੋਂ ਵਧੀਆ, ਪਰਾਲੀ ਲਿਆਉਂਗਾ ਮੈਂ।
ਜਿਹੜੀ ਉਹ ਬਾਈ ਉਹ ਚੱਕਦੇ ਆ ਨਾ ਇਹ ਆ ਉਹ 'ਚ ਪਾ ਕੇ ਪੱਲੀ 'ਚ, ਉਹ ਦੇਖੀ ਕਹਣਾ ਖਿੰਡਦੀ ਆ।
ਆ ਥੱਬਾ ਪੱਲੀ 'ਚ। ਉਹਦਾ ਜਾਨ ਘਟਾਉਂਦੀ ਆ।
ਅਸੀਂ ਤਾਂ ਬੀਜੀ ਹੋਣੀ ਐਤਕੀ, ਅਸੀਂ ਤਾਂ ਪਿਛਲੇ ਸਾਲ ਵਾਲੀ ਰੱਖ ਲਈ, ਸਾਂਭਣੀ ਔਖੀ ਆ।
ਹਾਂ,
ਕਿੱਥੇ ਦੇਖ ਹੁੰਦੀ ਆ, ਖਿੰਡਦੀ ਆ।
ਮੈਂ ਤਾਂ ਵੇਚਤੀ ਤੀ ਨਾਲ ਲੱਗਦੀ ਉਹ, ਬਾਕੀ ਥੋੜੀ ਹੁਣ ਵੇਚਤੀ ਤੀ।
ਮੈਂ ਤਾਂ ਥੋੜੀ ਜਿਹੀ ਵੇਚੀ ਆ ਹੁਣ, ਬਾਕੀ ਗਾਂ ਵਾਲੇ ਸਾਲ ਦੀ ਰੱਖ ਲਈ।
ਆਹੋ, ਮੇਰੇ ਕੋਲ ਪਈ ਆ ਯਾਰ ਅਜੇ, ਮੇਰੇ ਕੋਲ ਪਿਛਲੀ ਵੀ ਪਈ ਆ, ਨਾਲੇ ਵੇਚ ਵੀ ਦਿੱਤੀ ਮੈਂ।
ਇਹ ਚੀਜ਼ ਆ ਸਾਂਭਣੀ ਹੈ। ਅੱਛਾ,
ਆ ਹੁਣ ਇਹ ਦੇਖੂੰਗਾ ਇਹ ਵੀ।
ਅਰਸ਼ਵੀਰ ਨੂੰ ਦਿੱਤੀ ਆ ਮੈਂ ਥੋੜੀ, ਰੋਪੜ ਵੇਚ ਕੇ ਆਇਆ।
ਅੱਛਾ,
ਇਹਨਾਂ ਦੀ ਖਰਾਬ ਹੋ ਗਈ ਇੱਥੇ ਬੀਜੀ ਦੀ ਇਹਨਾਂ ਨੇ।
ਹਾਂ, ਐਤਕੀ ਫੇਰ ਖਰਾਬ ਹੋ ਗਈ, ਪਿਛਲੀ ਵਾਰ ਬੀਜੀ ਹੋਣੀ।
ਹਾਂ, ਮੈਂ ਵੀ ਚੱਕ ਸਰੋਂ, ਮੈਂ ਉਹਦੇ ਪੈਸੇ ਦੇਣੇ ਤੇ ਤੂੜੀ ਦੇ।
ਹਾਂ, ਬਾਕੀ ਚਲੋ ਠੀਕ ਹੈ ਜੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ।
ਲਾ ਫਸ ਗਿਆ ਤਾਂ ਉੱਪਰ ਔਰ ਕੱਢਤਾ ਉੱਤੇ ਤੇ ਤਾਂ ਗਾਂ ਦੇਖਦੇ ਆ ਜਾਂ ਫਿਰ ਉਹ ਥੋੜਾ ਜਿਹਾ ਲੱਗਦਾ ਵੀ ਜੇ ਇਹਨਾਂ ਦਾ ਕਿ 150 ਪਲੱਸ ਗੰਨਾ ਹੋਇਆ ਗਾ ਅੱਜ। ਤੇ ਥੋੜੀ ਅੱਤੜਾਂ ਹੀ ਆ, ਝਾੜ ਵੀ ਦੂਏ ਪਾਸੇ ਨੂੰ ਤਾਂ ਫਸ ਗਿਆ ਵਾ। ਤੇ ਬਹੁਤਾ ਉਹਨੇ ਜ਼ੋਰ ਨਹੀਂ ਮਰਾਇਆ, ਤਾਂ ਹੀ ਟਰੈਕਟਰ ਪਾ ਕੇ ਸਾਈਡ ਤੇ ਲੱਗਿਆ। ਬਾਹਰ ਟੱਪਿਆ ਵੇ ਫਿਰ ਨਹੀਂ ਕੋਈ ਚੱਕਰ ਆ। ਹੁਣ ਝੋਲ ਵੱਜਦੀ ਆਲੇ ਦੁਆਲੇ ਨਾ, ਹਾਂ ਉਹ ਕਿੰਨੀ ਝੋਲ ਵੱਜਦੀ। ਇੱਕ ਥੋੜਾ ਜਿਹਾ ਗੰਨਾ ਉਹਨਾਂ ਨੇ ਇੱਧਰਲੀ ਸਾਈਡ ਘੱਟੇ ਉਹ ਕਰਿਆ ਵਾ, ਬਾਹਰ ਕੱਢੇ ਤਾਂ ਉਹ ਪਰਾਂ ਨੂੰ ਬਾਹਰ ਐਨ ਵਧੀਆ ਚੜਾ ਲਿਆ ਤਾ ਬਿੰਦਰ ਬਾਈ ਨੇ ਰਾਤ ਨੂੰ। ਬਾਕੀ ਇੱਕ ਹੁਣ ਆਹ ਰਹਿ ਗਿਆ ਉਰੇ ਚੜ੍ਹਨੇ ਨੂੰ, ਬਾਕੀ ਤਾਂ ਨਿਕਲਿਆ ਆ ਹੁਣ ਪਰਾਂ ਤੇ।